ਲਓ ਜੀ ਬਾਈ, ਪ੍ਰਧਾਨ ਨੇ ਖੰਭੇ ਨੂੰ ਟੋਚਨ ਪਾ ਲਿਆ ਅੱਜ, ਹਟਦਾ ਨਹੀਂ।
ਅਸਲ 'ਚ ਪਤਾ ਕਿਆ ਮਨੇ?
ਹਾਂ ਬਾਈ, ਦੇਖ।
ਕਹਿੰਦੇ ਜਿਹਦਾ ਕੰਮ ਉਹਨੂੰ ਸਾਜੇ।
ਜਿਹਦਾ ਕੰਮ ਉਹਨੂੰ ਸਾਜੇ। ਲਓ ਜੀ ਬਾਈ, ਖੰਭਾ ਸਿੱਧਾ ਕਰਨ ਲੱਗਿਆ, ਵਿੰਗਾ ਹੋਇਆ ਪਿਆ ਪ੍ਰਧਾਨ ਬਾਈ, ਨਵਾਂ ਹੀ ਤਜਰਬਾ, ਮੱਥਾ ਟੇਕ ਲਿਆ, ਵਾਹਿਗੁਰੂ। ਦੇਖਦੇ ਬਾਕੀ ਸਿੱਧਾ ਹੁੰਦਾ ਜਾਂ ਨਹੀਂ ਹੁੰਦਾ ਬਾਈ। ਹੋ ਗਿਆ, ਹੋ ਗਿਆ, ਹੋ ਗਿਆ ਬਾਈ, ਕਰਤਾ ਸਿੱਧਾ ਬਾਈ ਨੇ, ਹੈਗਾ ਦਿਮਾਗ ਬਾਈ। ਉਹ ਬਸ ਬਾਈ, ਹੈਗਾ ਦਿਮਾਗ ਕਿ ਕਰਿਆ ਪਹਿਲਾਂ?
ਕਰੇ ਹਰੇਕ ਸਾਲੇ ਕਰਦਾ।
ਵਾਹ ਜੀ ਵਾਹ, ਖੰਭਾ ਸਿੱਧਾ ਕਰਤਾ, ਵਿੰਗਾ ਖੰਭਾ ਬਾਈ, ਦੇਖ ਲਓ ਦਿਮਾਗ। ਇੱਟਾਂ ਪਾ ਲੈਣੀ ਹੁਣ ਬਾਈ ਇੱਥੇ?
ਹੈ?
ਇੱਟਾਂ
ਇੱਟਾਂ ਪਾ ਦੇਣੀਆਂ, ਦੇਖ ਲੈਂਦੀ ਵੀ।
ਵਾਹ ਜੀ ਵਾਹ, ਦੇਖ ਲਓ ਬਾਈ ਨਵੀਂ ਤਕਨੀਕ, ਖੰਭਾ ਵੀ ਸਿੱਧਾ ਕਰਤਾ। ਹਲੇ ਪੂਰੀ ਕਹਿੰਦਾ ਟੋਆ ਮਾਰਨਾ ਪੈਣਾ, ਕੋਈ ਟੋਆ ਟੂਆ ਨਹੀਂ ਮਾਰਿਆ। ਪਰ ਹੁਣ ਸਾਲ ਸਾਲ 'ਤੇ ਕੰਮ ਗਿਆ ਸਾਲ ਪਰ।
ਹੈ? ਹਾਂ।
ਲਓ ਜੀ ਬਾਈ, ਪ੍ਰਧਾਨ ਨੇ ਖੰਭੇ ਨੂੰ ਟੋਚਨ ਪਾ ਲਿਆ ਅੱਜ, ਹਟਦਾ ਨਹੀਂ।
ਅਸਲ 'ਚ ਪਤਾ ਕਿਆ ਮਨੇ?
ਹਾਂ ਬਾਈ, ਦੇਖ।
ਕਹਿੰਦੇ ਜਿਹਦਾ ਕੰਮ ਉਹਨੂੰ ਸਾਜੇ।
ਜਿਹਦਾ ਕੰਮ ਉਹਨੂੰ ਸਾਜੇ।
ਇਹ ਖੰਭੇ ਮੈਂ ਟੋਆ ਮਾਰ ਕੇ ਲਾਏ ਪਏ ਆ।
ਅੱਛਾ।
ਤੇ ਬਿਜਲੀ ਨਹੀਂ ਲਾਏ ਪਏ, ਬਿਜਲੀ ਵਾਲੇ ਆਏ ਨਹੀਂ ਹੈ, ਕਹਿੰਦੇ ਖੱਡੇ ਮਾਰਦੇ।
ਅੱਛਾ।
ਉਹ ਸਾਹਮਣੇ ਨੂੰ ਖੰਭੇ ਤੇ ਕਿਸੇ ਦੀ ਨਹੀਂ ਲਾਈਨਮੈਂਟ ਹੈਗੀ, ਸਾਰੇ ਨੇ ਜੇ ਬਿਜਲੀ ਵਾਲੇ।
ਹਾਂ, ਇਹ ਬਾਈ ਟੋਆ ਡੂੰਘਾ ਘੱਟ ਕੱਢਿਆ ਪਾਪਾ ਨੇ, ਉਹ ਜ਼ਿਆਦਾ ਕੱਢਦੇ ਆ।
ਹਾਂ। ਨਹੀਂ, ਉਹ ਪੂਰੇ ਹੀ ਕੱਢਦੇ, ਇਹਦਾ ਪੂਰਾ ਖੱਡਾ ਮਾਰਿਆ ਪਿਆ ਤਾਂ ਮੇਜਰ ਵੀ ਤਾਂ ਤੁਹਾਡੇ ਨਾਲ।
ਹਾਂ ਹਾਂ, ਅੱਛਾ, ਚੌੜਾ।
ਮੇਜਰ ਵੀ ਤਾਂ ਬਾਈ ਅੱਜ ਮੇਜਰ ਰਾਤ ਆਇਆ ਬਾਈ।
ਬੂਆ ਦਾ ਮੁੰਡਾ ਬਾਈ ਸਾਡੀ ਦਾ ਮੇਜਰ ਵੀ ਤਾਂ ਬਾਈ ਕਹਿੰਦਾ ਹੁਣ ਉਹਦੀ ਡੈਥ ਹੋ ਗਈ, ਜਰੇ ਕੱਢੇ ਦੇ ਹੈ।
ਹਾਂ ਹਾਂ, ਮੇਜਰ ਵੀ ਦਾ ਨਾਲ ਮੈਂ ਮੇਜਰ ਮੇਲਾ।
ਵਾਹ ਜੀ। ਹੂੰ
ਹਾਂ, ਅਸੀਂ ਫਿਰ ਚਾਰ ਖੰਭਿਆਂ ਦੇ ਟੋਏ ਕੱਢੇ ਤੇ ਬਿਜਲੀ ਵਾਲੇ ਦਾ ਕੱਢਦੇ ਪੂਰਾ ਲਾਈਨ ਲਾ ਕੇ।
ਹੂੰ ਹੂੰ
ਜੇ ਕਿਸੇ ਖੰਭੇ ਦੀ ਵੀ ਨਹੀਂ, ਆਪਸ ਵਿੱਚ ਦੋ ਵੀ ਨਹੀਂ ਲੜਦੇ, ਚਾਰ ਤਾਂ ਕਿਆ ਲੜਦੇ ਉਹ
ਸਾਰੇ ਵਿੰਗੇ ਐ, ਉਹ ਪੂਰੀ ਵਾਲਾ ਵੀ ਵਿੰਗਾ ਹੀ ਹੈ ਬਾਈ।
ਸਾਰੇ। ਆਹ ਉਹਨੇ ਚੱਕਰ
ਚੱਲ ਕੋਈ ਨਹੀਂ, ਚੱਲ ਜਾਣਾ।
ਚੱਲ ਗਿਆ।
ਹਾਂ,
ਬਿਜਲੀ ਮੰਗੂ ਹੋ ਗਏ ਮਹੀਨਾ ਹੀ ਵੀ ਪਾੜ ਦੋ ਬਾਈ, ਐਸਟੀਮੇਟ ਬਣਾ ਦਿਓ ਸਾਡਾ।
ਮੰਨਦੇ ਨਹੀਂ। ਹਾਂ, ਕੋਈ ਐ ਬਣਦੀ ਨਹੀਂ ਗੱਲ,
ਕਰੀਏ ਨਹੀਂ ਬਣੀ ਹੈਗੀ। ਅੱਜ ਆਉਂਦੇ ਕੱਲ ਆਉਂਦੇ ਆ,
ਗੰਨਾ ਲਾਤਾ ਹੈ ਤਾਂ ਹਾਰ ਕੇ।
ਹਾਰ ਕੇ ਗੰਨਾ ਲਾਤਾ ਬਾਈ। ਕਰੀਏ ਕਿਆ ਮਨ, ਕਣਕ ਮਰ ਗਈ, ਧਾਨ ਮਰ ਗਏ, ਗੰਨਾ ਮਰ ਗਿਆ, ਗੋਭੀ ਸਰੋਂ ਮਰ ਗਈ।
ਹੂੰ ਹੌਲੇ ਵੀ ਪਤਾ ਨਹੀਂ।
ਹਾਂ ਨਹੀਂ, ਹੁਣ ਆਪਾਂ ਨੇ ਕੁਛ ਨਹੀਂ ਬੀਜਣਾ ਇਹ 'ਚ।
ਹਾਂ,
ਹਾਂ
ਲੈ ਬਾਈ, ਭਰਾ ਨੇ ਕਰਤਾ ਕੰਮ ਲੋਟ, ਹੁਣ ਸੰਗਲ ਢਿੱਲਾ ਕਰਨਾ ਪੈਣਾ ਮਾੜਾ ਜਿਹਾ।
ਕਰ ਦੇਣਾ ਆਪਾਂ ਨੇ।
ਸੈੱਟ ਆ ਹੁਣ। ਬਾਕੀ ਲੱਗੇ ਵੇ ਇੱਧਰ ਬੰਦੇ ਗੰਨਾ ਬੀਜਣ, ਸਿਆੜ ਕੱਢੀ ਜਾਂਦਾ, ਬੰਦੇ ਨਾਲ ਦੀ ਨਾਲ ਕਰੀ ਜਾਂਦੇ ਕੰਮ ਹੈ ਬਾਈ।
ਹਾਂ, ਹੋਰ ਕੀ ਨਾ, ਕੰਮ ਠੀਕ ਆ।
ਠੀਕ ਕਰਦੇ ਕੰਮ। ਬਾਕੀ ਬੀਜ ਆਪਣਾ ਹੀ ਆ ਬਾਈ ਦਾ,
ਉਹ ਭੋਲੂ ਤੇ ਲੈਂਦਾ ਸਾਰਾ।
ਆਪਣਾ ਵੀ ਬੀਜਿਆ ਆਪਣਾ ਜ਼ਿਆਦਾ।
ਹਾਂ, ਆਪਣੇ 2 ਕਿੱਲੇ ਬੀਜ ਹੋ ਗਏ ਸਮਝ ਲੈ, ਕਿੱਲਾ ਭੋਲੂ ਵਾਲੇ ਕੇ ਬੀਜਣਾ।
ਅੱਛਾ, ਇਹ ਆਪਣੇ ਵੀ 18 ਹੀ ਦਾ।
ਨਹੀਂ, 88 ਤਾਂ।
ਅੱਛਾ, 18 ਵੀ ਬੀਜ ਕੇ ਦੇਖਿਆ ਸੀ,
ਹਾਂ, 18 ਬੀਜਣਾ ਇਹ ਵਿੱਚ ਆਪਣੇ। ਮਸਲਾ ਹੈ ਵੀ ਜੇ ਮੀਂਹ ਨਹੀਂ, 18 ਦਾ ਬਹੁਤ ਗਿਰਦਾ, 88 ਨਹੀਂ ਗਿਰਦਾ।
18 ਗਿਰਦਾ ਨਹੀਂ ਨਾ ਜੀ ਉਦਾਂ। ਤੇ 18 ਕਾਹਦਾ ਬੀਜਿਆ?
18 ਇਹ ਮੇਲੇ 'ਚ ਸਿੱਟਣਾ।
ਆ ਮਿੱਲੇ ਛੱਡਣਾ ਹੈ।
ਪਟਾਲ ਪਰ ਵੀ ਇਹਨਾਂ 12 ਨਹੀਂ ਖਾਂਦਾ।
ਹੂੰ ਹੂੰ
ਹਾਂ, ਠੀਕ ਨਹੀਂ ਅਗੀਤੀ ਵੈਰਾਈਟੀ ਹੈ।
ਨਾ ਦੂਆ ਟਾਲ ਨਹੀਂ ਲੈਂਦੀ, ਦੂਆ ਜਿਹੜਾ ਆਪਣੇ ਵਾਲਾ,
ਕਿਹੜਾ ਇਹ ਟਾਲ ਖਾਤਰੇ ਆ?
ਜਿਹੜਾ ਇੱਕ ਦੂਆ ਏ ਜਿਹੜਾ ਤੁਹਾਡੇ ਆਪਣੇ ਵਾਲਾ ਤਾਂ ਇਹ ਟਾਲ ਨੂੰ ਹੈ।
ਕਿਹੜਾ 88 ਵਾ ਦੇ ਇਹ ਟਾਲ ਵਾਲਾ 18 ਮਿਲ ਵਾਲਾ।
18 18 ਮਿਲ ਜਾਣਾ ਠੀਕ।
ਹਾਂ,
ਬਾਈ ਲਿਫਾਫੇ ਇੱਧਰ ਵੀ ਲਾਏ ਪਏ, ਮੈਂ ਕਹਿੰਦਾ ਰਵਾਜੇ ਆ ਗਿਆ ਲਿਫਾਫਿਆਂ ਦਾ।
ਬਾਬਾ ਦੇਖ ਲੈ ਤੂੰ,
ਬਾਈ ਦੇਖੋ ਕਿੱਕਣਾ ਚਮਕਦੇ ਜੀ ਕਾ
ਅਮਨੇ ਐ ਲੱਗਦਾ ਜਿਹੜਾ ਜਹਾਜ਼ ਪਰ ਤੇ ਦੇਖੇ ਕਰਦੇ ਆ ਨਾ।
ਬੋਲਾਂ ਦੇਖੇ ਕਰਦੀ
ਹਾਂ, ਜਿਹੜਾ ਜਹਾਜ਼ ਪਰ ਤੇ ਸ਼ਹਿਰ ਤੇ ਲਾਈਟਾਂ ਬਲਦੀਆਂ ਦਿਖਦੀਆਂ, ਐਂ ਦਿਖਦਾ, ਦੇਖ ਲੈ।
ਉਹ ਕੰਮ ਆ। ਸਹੀ ਗੱਲ, ਬੰਦੇ ਢਿੱਲੇ ਆ ਬਾਈ, ਢਿੱਲਾ ਹੀ ਕੰਮ।
ਹਾਂ, ਇਹਨਾਂ ਦਾ ਜਿਹੜਾ ਲੰਬੜਦਾਰ ਉਹ ਚਾਰਜ ਹੋਣ ਗਿਆ ਠੇਕੇ ਵੱਲ ਨੂੰ ਜਾਂਦਾ ਤਾਂ ਮਾਰੋ ਮਾਰ ਕਰਦਾ ਸਾਈਕਲ ਲਈ।
ਅੱਛਾ, ਇਹ ਤਿੰਨੇ ਲੱਗੇ ਹੋਏ ਫਿਰ ਹੈਂ।
ਤਿੰਨੇ ਜਾਣੇ।
ਚੱਲ ਇਹਨਾਂ ਨੇ ਖਿੱਚ ਲੈਣਾ, ਹਿੰਮਤ ਹੈਗੀ ਆ।
ਹਾਂ ਹਾਂ, ਬੀਜ ਦੇਣਾ ਅੱਜ ਇਹਨਾਂ ਨੇ, ਆ ਵੀ ਬੀਜ ਹੋ ਜਾਣਾ, ਆ ਵੀ ਬੀਜ।
ਖੋਲਣਾ ਟੋਚਨ ਹੁਣ ਬਾਈ, ਟੋਚਨ ਖੋਲਣਾ।
ਹੈ ਹਾਂ, ਟੋਨ ਕੋਲਤਾ ਬਸ ਲੈ
ਇਹ ਤੇਜ਼ੀ ਕੇ ਲਈ ਆਉਣਾ, ਹੌਲੀ ਕਰਨਾ ਪੈਂਦਾ ਹੈ, ਤੇਜ਼ੀ ਕੇ ਟੁੱਟ ਜਾਂਦਾ ਹੋਣਾ।
ਅੰਬਾ। ਇੱਕ ਹੋਰ ਮੈਂ ਬਾਲਾ ਘਰਾਂ ਭੁੱਲਿਆ, ਅੱਗੇ ਮੈਂ ਬਾਲਾ ਲੈ ਕੇ ਆਇਆ ਕਰਦਾ, ਇੱਥੇ ਬਾਲਾ ਲਾ ਦੇ ਇਹਨੂੰ, ਟੋਚਨ ਪਾ ਦੇ ਉੱਪਰ ਤੇ, ਫਿਰ ਤਾਂ ਰਿਸਕ ਹੀ ਨਹੀਂ ਹੈਗਾ, ਉਹ ਤਾਂ ਰਿਸਕ ਵੀ ਤਾਂ।
ਅੱਛਾ ਬਾਈ, ਬਾਲੇ ਕੇ ਉੱਤੜ ਬਣ ਜਾਂਦੀ ਹੈ।
ਹਾਂ, ਬਾਲੇ ਕੋਲ ਫਿਰ ਖਾਸੀ ਆ ਜਾਂਦੀ ਹੈ ਨਾ, ਅਗਲਾ ਘੇਰ ਲੈਂਦਾ ਖਾਸੀ, ਟੁੱਟਣ ਦੇ ਚਾਂਸ 0% ਹੈ।
ਅੱਤੜ ਤੇ ਟੁੱਟਦਾ ਨਹੀਂ ਘੱਟ।
ਹੁਣ 100% ਟੁੱਟਣੇ ਦੇ, ਮੈਂ ਜੇ ਟੁੱਟ ਗਿਆ ਕਰਾਉਣੇ ਵੀ ਹੈਗੇ ਆ, ਚੱਲ ਚੱਲ ਹੋਰ ਸਹੀ। ਹਾਂ,
ਹਵਾ ਫੇਰ ਬਾਈ ਰੋਜ਼ ਹੀ ਚੱਲਦੀ, ਕਿਆ ਚੱਕਰ ਹੈ ਇਹ?
ਉਹ ਕੰਮ ਵੀ ਨਹੀਂ ਖਰਾਬ ਹੀ ਕਰਦੀ ਆ ਹੁਣ।
ਨਾ ਪਾਣੀ ਲਾਉਣ ਜੋਗਾ ਬੰਦਾ, ਨਾ ਸਪਰੇਅ ਕਰਨੇ ਜੋਗਾ।
ਜਾਣੀ ਪਾਣੀ ਦੇਖ ਲੈ, ਕਣਕਾਂ ਫੇਰ ਮੰਗਣ ਲੱਗ ਗਈਆਂ।
ਫੇਰ ਮੰਗਣ ਲੱਗ ਗਿਆ ਹੁਣ ਮੀਂਹ ਪਿਆ ਨਾਲੇ। ਮੈਂ ਭਾਈ ਚੱਕ ਸੰਗਾ ਟਰੈਕਟਰ ਪਰ ਰੱਖ ਲਈ ਹੁਣ ਬਾਈ।
ਇਹ ਟਰਾਲੇ ਪਰ ਰੱਖੇ ਹੁਣ ਉਹਨੇ ਥੱਲੇ ਪਕੜਾ ਤੇ
ਪਤਾ ਕਿਹੜਾ ਇਹੀ ਆ ਬਾਈ, ਦੋ ਗੇਰ ਲਾ ਕੇ। ਲਓ ਜੀ ਬਾਈ, ਪ੍ਰਧਾਨ ਨੇ ਕੋਈ ਗੰਨਾ ਨਹੀਂ ਛੱਡਿਆ, ਸਾਰੀ ਬਾਤ ਤੇ।
ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਜੀ।
ਬਾਈ ਗੰਨੇ ਸਾਰੀ ਕਾਹਦੇ ਵਾਸਤੇ ਕਿ ਬੁੜੇ ਹੋ ਗਏ ਤੇ
ਆਪਣੇ ਦੂਏ ਸਾਲ ਚ ਤੇ ਸਾਰੇ।
ਉਮਰ ਲੰਘ ਗਈ ਦੀ ਹੁਣ
ਹਾਂ, ਤੇ ਹੁਣ ਬੀਜਾਂਗੇ ਦੁਬਾਰਾ। ਉਰੇ ਲਾਉਣੀ ਆ ਕਲਮਾਂ ਆਪਾਂ ਨੇ।
ਉਰੇ
ਹਾਂ, ਪਨੀਰੀ ਵੱਢੀ ਪਈ ਆ, ਕਲਮਾਂ ਦਾ ਲਾ ਦੇਣਾ ਇਹ ਵੀਗਾ।
ਸਾਰੇ ਇਹ ਕਿਆਰਾ।
ਹਾਂ, ਸਾਰੇ ਹੀ ਕਿਆਰਾ।
ਵਾਹ ਜੀ ਵਾਹ, ਬਾਈ ਕਹਿੰਦਾ ਜਿੰਨਾ ਵੀ ਕਿਆਰਾ ਏ ਇਹ ਸਾਰੇ ਹੀ ਕਲਮਾਂ ਦਾ ਲਾ ਲੈਣਾ, ਪੱਕਾ ਕੰਮ ਕਰ ਦੇਣਾ।
ਹੋਰ ਕੀ।
ਉਹ ਡੰਗਰ ਬੱਚੇ ਤਾਂ ਨਹੀਂ ਆਉਂਦਾ?
ਹਾਂ, ਪੱਕਾ ਕੰਮ। ਡੰਗਰ ਬੱਚਾ ਆਉਂਦਾ, ਆਪਾਂ ਤਾਰ ਵੀ ਲਾਉਣੀ ਆ ਇਹਨੂੰ।
ਧਾਰ ਤਾਂ ਲਾਉਣੀ ਪੈਣੀ ਬਾਈ ਫਿਰ।
ਹਾਂ, ਪੋਲ ਲਿਆਂਦੇ ਪਏ ਆ, ਤਾਰ ਵੀ ਘਰਾਂ ਪਈ ਆ, ਲਾਉਣੀ ਜ਼ਰੂਰ ਆ।
ਐਤਕੀ ਬਾਈ ਗੰਨੇ ਦੀ ਬਿਜਾਈ ਸੋਹਣੀ ਹੋਈ ਆ।
ਗੰਨੇ ਦੀ ਬਿਜਾਈ ਬਹੁਤ ਹੋਈ ਹੈ। ਗੰਨੇ ਦੀ।
ਜਿਕਣਾ ਕਹਿੰਦੇ ਵੀ ਪਪੂਲਰ ਲੱਗਿਆ ਨਾ ਇਦਾਂ ਵੀ ਉਹ ਵੀ ਲੱਗੇ, ਗੰਨਾ ਵੀ ਇਦਾਂ ਹੀ ਲੱਗਿਆ।
ਹਾਂ ਹਾਂ ਹਾਂ, ਪਪੂਲਰ ਬਹੁਤ ਲੱਗਿਆ ਮਨੇ।
ਪਪੂਲਰ ਬਾਈ
ਹੁਣ ਵੀ ਪਪੂਲਰ ਵਾਲੇ ਬਿੱਲ ਨਹੀਂ ਮਿਲਦਾ।
ਜਾਂ ਤਾਂ ਹੁਣ ਰੇਟ ਵੱਧ ਜੂਗਾ ਜਾਂ ਘਟ ਜੂਗਾ, ਇਹ ਟਾਈਮ ਹੀ ਦੱਸੂਗਾ।
ਹਾਂ।
ਵੈਸੇ ਫੈਕਟਰੀਆਂ ਬਹੁਤ ਮਾਲ ਖਿੱਚਦੀਆਂ, ਘਾਟਾ ਘੂਟੇ ਵਾਲਾ ਕੋਈ ਕੰਮ ਨਹੀਂ ਹੈਗਾ।
ਅਮਨੇ ਐ ਵੀ ਪੱਕੀ ਫਸਲ ਤਾਂ ਹੈਗੀ ਆ। ਹੁਣ ਮੀਂਹ ਨੇ ਦੇ ਲੈ ਕਿੰਨਾ ਨੁਕਸਾਨ ਕਰੇ ਬਾਈਆਂ ਦਾ, ਉਹ ਸਾਰੇ ਪਾਸੇ ਠੀਕ ਨਹੀਂ।
ਪੱਕੀ।
ਸਾਡੇ ਫੇਰ ਹਲੇ ਮਹਾਰਾਜ ਦੀ ਕਿਰਪਾ ਭਾਈ।
ਸਾਡੇ ਤਾਂ ਬਾਈ ਤਕਰੀਬਨ 10% ਕਣਕਾਂ ਗਿਰੀਆਂ ਜਿਹਨੇ ਪਾਣੀ ਲਾਇਆ।
ਹਾਂ, ਜਿਹਨੇ ਪਾਣੀ ਲਾਇਆ ਹੋਇਆ।
ਉਹ ਉਦਾਂ ਕੋਈ ਕਣਕ ਨਹੀਂ ਗਿਰੀ ਹੈਗੀ ਬਾਈ, ਠੀਕ ਹੈ।
ਹਾਂ।
ਹਾਲ ਦੀ ਘੜੀ ਤਾਂ ਠੀਕ ਹੈ, ਗਾਹਾਂ ਵਾਲੀ ਹਾਲੇ ਜਿਹੜੇ ਹੌਲੇ ਝੋਲੇ ਆਉਣੇ ਉਹਦੇ ਮੈਂ ਪਤਾ ਨਹੀਂ ਹੈਗਾ।
ਹਾਂ, ਹਲੇ ਗਾਹਲੇ 2 ਮਹੀਨੇ ਦਾ ਪਤਾ ਨਹੀਂ ਹੈਗਾ।
ਪਰ ਆਹ ਹੁਣ ਜਿਹਦੇ ਐਹਣ ਪੈ ਗਈ ਉਹਨਾਂ ਦਾ ਮਾਂਜਾ ਟੁੱਟ ਲਿਆ ਇੱਕ ਵਾਰ,
ਹਾਂ ਹਾਂ ਬਾਈ, ਬਹੁਤ।
ਉਹ ਤਾਂ ਫਿਰ ਡੰਗਰਾਂ ਨੂੰ ਪਾਈ ਹੋਣੀ ਕਿਸੇ ਨੇ ਵਿਚਾਰੇ।
ਹੋਰ ਕਿਆ ਸਿਰੇ ਪਰੇ ਗਈ ਵੀ ਅਮਨ, ਠੀਕ ਨਹੀਂ।
ਠੇਕੇ ਵਾਲੇ ਬੰਦੇ ਨੂੰ ਔਖਾ ਹੋ ਜਾਂਦਾ ਬਾਈ, ਜਿਹਨੇ 5-10 ਕਿੱਲੇ ਲਏ ਪਏ, ਪਹਿਲੀ ਵਾਰ ਲਏ ਜਾਂ ਦੂਜੀ ਵਾਰ ਲਏ, ਫਿਰ ਦੇ ਲੈ ਠੇਕਾ, ਪਰ ਤੁਹਾਨੂੰ ਬੰਦੇ ਛੱਡ ਵੀ ਦਿੰਦੇ ਆ ਏਦਾਂ ਹੈਂ।
ਹਾਂ, ਛੱਡ ਦਿੰਦੇ।
ਵੈਸੇ ਜੇ ਬਾਈ ਕੁਦਰਤੀ ਨੁਕਸਾਨ ਹੋਵੇ ਤਾਂ ਮਾਲਕ ਨੂੰ ਵੀ ਜਾਇਜ਼ ਜਿਹੇ ਪੈਸੇ ਲੈਣੇ ਚਾਹੀਦੇ ਵੀ ਚੱਲ ਅਗਲੇ ਨੂੰ ਕਿਹੜੇ ਬਚੇ ਆ, ਉਹ ਘਾਟਾ ਸਹਿ ਲੂਗਾ, ਠੇਕੇ ਵਾਲੇ ਨਹੀਂ ਸਹਿ ਸਕਦਾ।
ਹਾਂ ਹਾਂ ਹਾਂ। ਹੋਰ ਕਿਆ।
ਬਾਈ ਇਹਦੇ ਚੂਹੇ ਕਿੰਨੇ ਕਾ ਹੈਂ, ਤਾਂ ਹੀ ਉੱਚਾ ਨੀਵਾਂ ਹੋਇਆ ਪਿਆ।
ਚੂਹੇ ਬਹੁਤ ਆ। ਹਾਂ, ਹਲੇ ਤਾਂ ਗੁਰਪ੍ਰੀਤ ਦੀ ਚੱਕੀ ਘੱਟ ਚੱਲਦੀ ਆ, ਨਹੀਂ ਤਾਂ ਚੂਹਾ ਹੀ ਚੂਹਾ ਤਾਂ ਉਰੇ ਜਿਹੜਾ ਖੇਤ ਬਾਰੇ ਚੂਹੇ ਐ ਜਾਂਦੇ ਆ ਜੀ ਆਪਣੀ ਆਪਣੀ ਰਫਤਾਰ ਕੇ।
ਹਾਂਜੀ। ਅੱਛਾ, ਚੱਕੀ ਦੀ ਇਹਨਾਂ ਦੀ ਨਾਟਾ ਚੱਕੀ।
ਹੁਣ ਆਟਾ ਚੱਕੀ ਦੀ ਭਾਈ ਛੱਪਰਾਂ ਦੀ ਪਹਿਲਾਂ।
ਹੁਣ ਬੰਦ ਹੋ ਲਈ ਹੁਣ।
ਚੱਲਦੀ ਆ ਹੁਣ ਵੀ, ਇਹਦਾ ਬਾਪੂ ਪੀਂਦਾ ਹੁੰਦਾ ਆਟਾ ਜੋਗੇ ਲਿਆ।
ਹਾਂ, ਹੁਣ ਘੱਟ ਚੱਲਦੀ। ਹੁਣ ਫਿਰ ਸਾਡੇ ਕ੍ਰਿਸ਼ਨ ਨੇ ਪਾਈ ਦੀ ਨਵੀਂ, ਉਹ ਮਸ਼ੀਨਾਂ ਹਵਾ ਹੁਵਾ ਵਾਲੀਆਂ, ਉਹ ਹੁਣ ਉਹ ਜ਼ਿਆਦਾ ਚੱਲਦੀਆਂ ਨਾ ਬਾਈ।
ਹੂੰ। ਉਹ ਜ਼ਿਆਦਾ ਚੱਲਦੀ ਆ।
ਉਹ ਨਵੀਂ ਤਕਨੀਕ ਵਾਲੀ ਆ ਬਾਈ, ਮੈਂ ਕਹਿੰਦਾ ਉਹ ਖਾਸਾ ਪੈਸਾ ਲੱਗਿਆ ਹੋਣਾ ਬਾਈ ਉਹਦੇ ਪਰ ਵੀ, ਤਕੜਾ ਪ੍ਰੋਜੈਕਟ ਆ ਉਹ।
ਹਾਂ ਤਗੜਾ ਪ੍ਰੋਜੈਕਟ ਆ, ਵਿੱਚੇ ਕੋਲੂ ਆ, ਵਿੱਚੇ ਦੋ ਚੱਕੀਆਂ ਧਾਨ ਕੁੱਟਣੇ ਵਾਲੀ, ਖਾਸਾ ਸੈਟਮ ਆ।
ਤਵੀਆਂ ਕੇ ਪਾਉਂਗਾ ਬਾਈ?
ਤਵੀਆਂ ਗੱਲ ਵਾਹ ਕੇ ਰੂਟਾਵੇਟਰ ਕਾ ਬਾਹ ਦੇਣੇ।
ਫੇਰ ਲਾ ਲੈਣੀ ਗੱਲ।
ਹੂੰ।
ਪੱਧਰਾ ਵੀ ਹੋਊਗਾ?
ਨਹੀਂ, ਪੱਧਰਾ ਨਹੀਂ, ਪੱਧਰਾ ਹੈਗਾ ਆਪਣੇ।
ਹਾਂ,
ਆ ਇਹਨੂੰ ਸੁਹਾਗਾ ਮਾਰਨਾ ਹੁਣ ਇਹ ਰਗੜ ਕੇ।
ਲੇਜ਼ਰ ਕਰਾ ਬਣਾਉਂਦੀ ਤਾਂ ਲੋੜ।
ਨਹੀਂ, ਲੈ ਜਗਾ ਸਾਹਿਬ ਜੀ ਉੱਤੇ ਮਾਰਿਆ ਪਿਛਲੇ ਸਾਲੇ।
ਅੱਛਾ, ਫਿਰ ਤਾਂ ਠੀਕ ਆ ਬਾਈ। ਇੱਧਰ ਤਾਂ ਨਹੀਂ ਪਾਣੀ ਆਉਂਦਾ?
ਨਹੀਂ, ਇੱਧਰ ਨਹੀਂ ਪਾਣੀ ਆਉਂਦਾ ਹੈਗਾ।
ਉੱਧਰ ਉੱਧਰ ਲੰਘ ਜਾਂਦਾ ਹੈ।
ਹਾਂ, ਉਧਰ ਪਾਣੀ ਲੱਗ ਜਾਂਦਾ।
ਨਹੀਂ, ਉਰੇ ਚੜਦਾ ਨਹੀਂ ਹੈਗਾ ਜੀ।
ਨਹੀਂ, ਉਹਨੇ ਹੈ ਨਹੀਂ ਕਿਤੇ ਪਾਣੀ ਵੜਨੇ ਨੂੰ ਗੁੰਜਾਇਸ਼, ਸਮਾਂ ਸਾਡਾ ਇਹਨੂੰ ਜਾਣਾ।
ਉੱਚਾ ਬਾਈ, ਕਿਉਂਕਿ ਇਹ ਰੋਡ ਹੈ ਨਾ ਜਿਹੜਾ, ਇਹ ਰੋਡ ਕਰਕੇ ਪਾਣੀ ਨਹੀਂ ਆਉਂਦਾ। ਜੇ ਰੋਡ ਨਾ ਹੁੰਦਾ ਫਿਰ ਪਾਣੀ ਆ ਜਾਣਾ ਤਾਂ।
ਹਾਂ।
ਰੋਡ ਕਰਕੇ ਡੱਫ ਲੱਗ ਜਾਂਦੀ ਹੈ।
ਅੱਗੇ ਨੂੰ ਦੇਖੋ ਹੁਣ ਪੰਮੇ ਨੇ ਵੀ ਗੰਨਾ ਬੀਜਤਾ, ਅਮਰਜੀਤ ਨੇ ਗੰਨਾ ਬੀਜਤਾ।
ਪਾਣੀ ਦੇ ਰੂਟ ਕਿੱਧਰ ਨੂੰ ਜਾਣੇ ਹੁਣ?
ਹਾਂ ਵੀ ਪਰਮਾਤਮਾ ਸੁੱਖ ਰੱਖੇ ਬਈ, ਮੀਂਹ ਘੱਟ ਪੈ ਜਾਵੇ। ਹੋਰ ਕੀ ਹਮਨੇ, ਠੀਕ ਨਹੀਂ।
ਬਾਈ ਮੀਂਹ ਮੂੰਹ ਨਹੀਂ ਘੱਟ ਪੈਣੇ।
ਹੂੰ
ਕੱਲ ਅਸੀਂ ਚੰਡੀਗੜ੍ਹ ਜਾ ਕੇ ਆਏ ਆ, ਚਾਚੇ ਨੇ ਮੈਨੂੰ ਕਈ ਨਦੀਆਂ ਨਹਿਰਾਂ ਦਿਖਾਈਆਂ, ਉਹ ਸਮਝ ਲਾ ਬੰਦ ਹੋ ਗਈਆਂ।
ਹੂੰ।
ਉਹ ਪਾਣੀ ਫਿਰ ਆਪਣੇ ਵਾਲੀ ਸਾਈਡ ਨੂੰ ਪਿਆ ਪਿਆ ਉਹਨਾਂ ਦਾ।
ਹਾਂ, ਆਪਣੇ ਵਿੱਚ ਤਾਂ ਹੀ ਨਹੀਂ ਨਦੀਆਂ ਟੁੱਟਦੀਆਂ, ਤਾਂ ਹੀ ਟੁੱਟਦੀਆਂ।
ਹਾਂ, ਪਹਿਲਾਂ ਪਾਣੀ ਘੱਟ ਆਉਂਦਾ, ਹੁਣ ਬਾਈ ਸਾਡੇ ਕੰਨੀ ਪਾਣੀ ਉਹ ਜ਼ਿਆਦਾ ਹੋ ਗਿਆ, ਉਹਦੇ ਕਰਕੇ ਹੁਣ ਫਿਰ ਟੁੱਟਦੀਆਂ ਏ।
ਹਾਂ, ਆਪਣੇ ਟੁੱਟਦੀ ਵੀ ਤਾਂ ਮੈਨਿੰਗ ਹੈ ਨਹੀਂ, ਮੈਨਿੰਗ ਖਤਮ ਹੋ ਗਈ।
ਮੈਂ ਨਹੀਂ ਹੈ ਨਹੀਂ, ਮਾੜੀ ਜੀ ਰੇਤਾ ਚੱਕ ਹੋਈ ਜਾਵੇ, ਸਫਾਈ ਜੀ ਹੋਈ ਜਾਵੇ।
ਹਾਂ, ਜਿਹੜੀਆਂ ਰੇੜੀਆਂ ਰੂੜੀਆਂ ਚੱਕਦੇ ਤੇ ਉੱਥੇ ਵੀ ਖੱਡੇ ਮਾਰਤੇ, ਜੀਸੀਬੀ ਲਿਆ ਕੇ ਚੱਕਣੇ ਨੇ।
ਉਹ ਕਿਆ ਕਰਨਾ ਦੱਸ
ਦੇਖ ਲੈ ਤੂੰ।
ਪ੍ਰਧਾਨ, ਫਿਰ ਦੂਏ ਲੋੜ ਖੇਤਾਂ ਮੈਂ ਟੁੱਟ ਕੇ ਆਣਾ, ਫਿਰ ਅਗਲੇ ਨੇ ਉੱਤਰੇ ਚੱਕ ਲੈਣਾ ਰੇਤਾ। ਕਿਆ ਕਿਆ ਵਿਗੜਦਾ ਇਹਦਾ ਤਾਂ।
ਉੱਥੇ ਵੀ ਬਹੁਤ ਔਖਾ ਚੱਕ ਹੋਇਆ।
ਰੋਕ ਦੀ ਇੱਕ ਵਾਰ।
ਹਾਂ, ਰੁਕੇ ਵੀ ਰੁਕੇ ਵੀ ਹੁਣ ਤੱਕ ਰੁਪਏ ਲੋਕਾਂ ਦਾ ਰੇਤਾ।
ਬਾਕੀ ਬਾਈ ਮੀਂਹ ਤਾਂ ਹਰੇਕ ਸਾਲੇ ਪੈਣੇ ਆ।
ਹਾਂ,
ਪਾਣੀ ਪਿੱਛੇ ਡੱਫ ਲੱਖ ਲੱਗ ਕੇ ਆਉਂਦਾ, ਫੇਰ ਇੱਕੇ ਲਾ ਧੱਕ ਪੈਂਦੀ ਇੱਧਰ ਆ ਕੇ।
ਹੁਣ ਵੀ ਦੇਖ ਲੈ, ਨਦੀ ਆਪਣੀ ਭਰੀ ਪਈ ਆ, ਗੌਰਮੈਂਟ ਕਰੀ ਨਹੀਂ ਰਹੀ ਮੈਨਿੰਗ, ਪੈਸੇ ਵੀ ਨਹੀਂ ਵੱਟ ਹੁੰਦੇ ਫਰੀ ਨੂੰ।
ਹਾਲ ਤਾਂ ਬਾਈ ਮੀਂਹ ਤਾਂ ਪੈਣੇ ਹਲੇ, ਹਾਲ ਤਾਂ ਕੋਈ ਮੀਂਹ ਨਹੀਂ ਪਿਆ ਹੈਗਾ, ਹਾਲ ਤਾਂ ਨਾਮ ਜਿਹਾ ਹੀ ਹੋਇਆ।
ਹਾਂ ਹਾਂ, ਆਪਣੇ ਬਰਸਾਤ ਤਾਂ ਲੱਗੂਗੀ।
ਇਹ ਤਾਂ ਬਾਈ ਜੇ ਧਾਨ ਲੱਗਣੇ, ਜਰ ਬਰਸਾਤ ਸ਼ੁਰੂ ਹੋਣੀ, ਜਰ ਪਤਾ ਲੱਗਣਾ ਹੱਲੇ ਜੋਲੇ ਜਿਹੜੇ ਆਉਣੇ ਆ।
ਹੋਰ ਕਿਆ।
ਪ੍ਰਧਾਨ, ਅਸੀਂ ਕੱਲ ਫੇਰ ਗੇੜਾ ਮਾਰਿਆ ਟਾਇਲ ਘਰ ਤੇਰੇ।
ਤੇ ਮੈਨੂੰ ਨਹੀਂ ਦੱਸਿਆ, ਮੈਂ ਵੀ ਜਾਣਾ ਸੀ ਯਾਰ ਹਮਨੇ।
ਟਾਇਲ ਘਰ 'ਚ ਬਾਈ ਇੱਕ ਦੇਖਿਆ ਏ, ਚੰਡੀਗੜ੍ਹ ਟਾਇਲ ਘਰ ਵਾਲਿਆਂ ਦਾ ਰੇਟ ਸਾਰਿਆਂ ਗੱਲ ਤੇ ਵਧੀਆ ਏ।
ਹੂੰ ਹੂੰ
ਉਦਾਂ ਕੁਆਲਿਟੀ ਇੰਨੀ ਏ ਪ੍ਰਧਾਨ ਵੀ ਬੰਦਾ ਹੋਰ ਪਾਸੇ ਜਾਣ ਦੀ ਲੋੜ ਨਹੀਂ ਹੈਗੀ, ਬਾਹਰ ਲੰਘਣ ਨਹੀਂ ਦਿੰਦੇ ਹੈਗੇ।
ਹੂੰ ਬਾਹਰ ਲੰਘਣ ਨਹੀਂ ਦਿੰਦੇ ਉਹ ਹਨਾ। ਹੂੰ
ਹੋਰ ਦੁਕਾਨਾਂ 'ਚ ਵੀ ਮੈਂ ਦੇਖਿਆ ਇੰਨਾ ਹੈ ਨਹੀਂ ਟੱਕਾ ਜਿੰਨਾ ਉੱਥੇ ਖੜਕਦਾ ਏ।
ਹਾਂ,
ਆਪਾਂ ਲੈ ਕੇ ਹੀ ਆਏ ਯਾਰ ਬਾਈ, ਰੇਟ ਦਾ ਵੀ ਫਰਕ ਹੈ।
ਤਾਂ ਮੈਨੂੰ ਦੱਸਿਆ ਨਹੀਂ ਨਾ ਹੈਗਾ, ਮੈਂ ਵੀ ਦੇਖ ਕੇ ਆਉਣਾ ਤਾਂ ਭਾਵਾਂ ਤੇ ਹੀ ਦੇਖਣਾ ਦਾ ਹਲੇ ਤਾਂ।
ਕੋਈ ਨਹੀਂ ਬਾਈ, ਪ੍ਰਧਾਨ ਨੇ ਵੀ ਲਾਉਣੀ ਥੋੜੀ ਟਾਇਲ, ਇਹ ਥੋੜੀ ਜਿਹੀ ਦੂਈ ਟਾਇਲ ਸਰਹੰਦੀ ਜੀ ਲੈ ਕੇ ਆਉਣੀ ਆ, ਉਹ ਦੇਖਦੇ ਕਿੱਥੇ ਤੇ ਮਿਲਦੀ ਹੈ।
ਡੇਰਾ ਬਸੀ ਤੇ ਮਿਲਦੀ ਆ ਉਹ।
ਡੇਰਾ ਬਸੀ ਤੇ ਮਿਲਦੀ ਹੈ।
ਹਾਂ, ਡੇਰਾ ਬਸੀ ਜਾਣਾ ਟੈਲ ਲੈਣ ਉਹ ਆਪਾਂ ਨੇ ਸਰੰਦੀ ਜੀ।
ਉਹ ਬਾਈ ਉਹ ਮਤਲਬ ਜਿੰਨਾ ਕੁ ਫੋਨ ਹੈ ਨਾ, ਇੰਨਾ ਕੁ ਚੌੜਾ ਪੀਸ ਹੁੰਦਾ ਹੈ, ਲੰਬਾਈ ਜ਼ਿਆਦਾ ਹੁੰਦੀ ਫੁੱਟ ਦੀ ਕਿ ਨਹੀਂ ਬਾਈ?
ਹਾਂ ਹਾਂ, ਇੱਕ ਪਾਸੇ ਨੂੰ 9 ਇੰਚ ਆ, ਇੱਕ ਪਾਸੇ ਨੂੰ 2 ਇੰਚ ਆ।
2 ਇੰਚ ਛੋਟਾ ਹੁੰਦਾ ਹੈ,
ਹਾਂ, ਛੋਟਾ ਹੁੰਦਾ ਉਹ ਲਾਉਣਾ ਆਪਾਂ ਨੇ।
ਉਹ ਲਾਉਣਾ ਹੈ। ਪਰ ਉਹ ਤਾਂ ਬਹੁਤ ਮਹਿੰਗਾ ਮਿਲਣਾ ਹੈ।
ਹਾਂ ਆ, ਉਹ 12 ਰੁਪਏ ਦਾ ਪੀਸ ਹੈ ਇੱਕ। ਜੇ ਕਿਸੇ ਦੇ ਭਾਈ ਦੁਕਾਨ ਦੁਕੂਨ ਹੋਈ ਤਾਂ ਦੱਸ ਵੀ ਦਿਓ, ਠੀਕ ਨਹੀਂ ਗੱਲ?
<laughs> ਜੇ ਕਿਸੇ ਨੂੰ ਪਤਾ ਹੋਇਆ, ਜੇ ਆਪਣੀ ਦੁਕਾਨ ਹੋਈ, ਅਸੀਂ ਉੱਥੇ ਵੀ ਲੈ ਲੂਗੇ।
ਹਾਂ, ਉੱਥੇ ਤੇ ਵੀ ਲੈ ਲਾਂਗੇ।
ਬਾਕੀ ਅਸੀਂ ਹਲੇ ਟਰਾਈ ਕਰਿਆ ਨਹੀਂ, ਘੁੰਮੇ ਫਿਰੇ ਹੈ ਨਹੀਂ, ਦੇਖਦੇ ਕਿੱਥੇ ਮਿਲਦਾ।
ਹਾਂ ਹਾਂ, ਤੁਹਾਨੂੰ ਟਾਇਲ ਵੀ ਦਿਖਾਵਾਂਗੇ ਜਿਹੜੀ ਅਸੀਂ ਟਾਇਲ ਲੈਣੀ ਆ, ਸਰੰਦੀ ਇੱਟ ਵਰਗੀ ਆ, ਉਹਦੀ ਪਕਾਈ ਭੱਠੀ 'ਚ ਹੁੰਦੀ ਆ।
ਪਤਾ ਟਰੈਕਟਰ ਕੰਮ ਸਾਰੀ ਜਾਂਦਾ।
ਟਰੈਕਟਰ ਵਧੀਆ ਕੰਮ ਸਰਦਾ ਉਹਨੇ, ਮੈਂ ਤਾਂ ਖੁਸ਼ ਕਰਿਆ ਵੀ ਟਰੈਕਟਰ ਨੇ ਯਾਰ।
ਹਾਂ, ਕਾਹਦੇ ਖਰਚਾ
ਹੋਰ ਕਿਆ, ਕਿੰਨਾ ਕੁ ਖਰਚਾ ਯਾਰ?
ਪਤਾ ਸੱਚੀ ਦੱਸੀ ਦੀ ਐਵਰੇਜ ਹੈਗੀ ਆ।
ਐਵਰੇਜ ਤਾਂ ਹੈਗੀ ਆ, ਐਵਰੇਜ ਤਾਂ ਉਹਨੇ ਚਲਾਉਣੀ ਪਰ ਜੇ ਹੁਣ ਤੀਏ 'ਚ ਚਲਾਉਂਦੇ ਆਪਾਂ ਪਾ ਕੇ ਫਿਰ ਤਾਂ ਬਹੁਤ ਤੇਲ ਪੀਂਦਾ ਇਹ।
ਹਾਂਜੀ, ਤਵੀਆਂ। ਅੱਛਾ, ਤੀਏ ਗੇਅਰ ਮਾ ਦੂਏ ਚ
ਹਾਂ, ਹੁਣ ਮੈਂ ਦੂਏ 'ਚ ਚਲਾਉਣਾ ਇਹਨੂੰ, ਦੂਏ 'ਚ ਬਹੁਤ ਸਾਫ ਦਾ ਪੀਂਦਾ, ਕਿੱਲੇ ਦਾ 2-3 ਲੀਟਰ ਪੀ ਜਾਊਗਾ, 2.5 ਲੀਟਰ ਪੀ ਜਾਊਗਾ ਕਿੱਲੇ ਨੂੰ।
ਪਹਿਲੇ ਮੈਂ 2.5 ਲੀਟਰ ਕਿੱਲੇ ਨੂੰ ਜੇ ਦੂਏ ਗੇਅਰ ਮਾ ਬਾਬੇ
ਹਾਂ, 2.5 ਲੀਟਰ। ਹਾਂ, ਇਹਦਾ ਜੇ ਮੈਂ ਹੌਲੀ ਚਲਾਵਾਂ ਫਿਰ 2 ਲੀਟਰ 'ਚ ਵੀ ਸਰ ਜਾਂਦਾ, ਥੋੜ੍ਹਾ ਜਿਹਾ ਟਰੈਕਟਰ ਦੇ ਜ਼ੋਰ ਪਰ ਵੀ ਹੁੰਦਾ।
ਜੋਰ,
ਜੇ ਆਪਾਂ ਜ਼ਿਆਦਾ ਲਵਾਈਏ, ਲੱਟ ਘਟਾਈਏ ਵਿੱਚ।
ਪਰ ਦੂਏ ਚ ਵਧੀਆ ਪਾਉਂਦਾ,
ਹਾਂ, ਦੂਏ 'ਚ ਬਹੁਤ ਵਧੀਆ ਪਾਉਂਦਾ।
ਨਾਲੇ ਰੇਸ ਵੀ ਥੋੜੀ ਦੇਣੀ ਪੈਂਦੀ ਹੋਣੀ।
ਹਾਂ ਹਾਂ, ਹੋਰ ਕਿਆ, ਦੇ ਲੈ ਹੁਣ ਪਾੜ ਪਾੜੇ ਪਾਈ ਆ, ਸਿਸਟਮ ਬਣਾਤੀ ਆ ਨਾ ਗੱਲਬਾਤ, ਇਹਨੂੰ ਬਣਾ ਦੇਣੀ ਭੁੱਬਲਾ।
ਚੱਲ ਓਕੇ ਹੁਣ।
ਹੋਰ ਕਿਆ।
ਬਾਈ ਕਿੰਨਾ ਗੰਨਾ ਹੋ ਗਿਆ ਉਰੇ? ਇੱਕ ਗੱਡੀ ਹੋ ਗਈ।
ਲੈ ਐਵੇਂ ਇੱਕ ਗੱਡੀ
ਹਾਂ ਹਾਂ,
ਇਹ 'ਚੋਂ ਹੋ ਗਿਆ 20 ਕਾ, ਇੱਕ ਥੋੜਾ ਵੱਧ ਹੋਊਗਾ।
ਆਏ
ਇਹ ਚੋਂ ਹੋ ਗਿਆ 76 ਇੱਕ ਹੋ ਗਿਆ, 20 ਇੱਕ ਹੋ ਗਿਆ।
ਗੰਨਾ ਪੂਰਾ ਹੋ ਗਿਆ।
ਹਾਂ, 25 ਕੁਆਂਟਲ ਇੱਕ ਹੋ ਗਿਆ। ਇਹਦੇ ਵਿੱਚੋਂ 76 ਤੇ ਨਹੀਂ, 76 ਤੇ 15, 80 90 ਕੁਆਂਟਲ ਗੰਨਾ ਹੋ ਗਿਆ।
ਨਹੀਂ ਉਰੇ ਗੱਡੀ ਹੈਗੀ ਕਿ ਟਰਾਲੀ? 90 ਕੁਇੰਟਲ। ਉਹ ਟਰਾਲੀ ਹੈਗੀ ਕਿ?
ਨਹੀਂ, ਟਰਾਲੀ ਪਰ ਗੇੜੇ ਲਾਤੇ ਰੋਪੜ ਮੈਂ 238 ਦਾ, 238 ਉਹਨੇ ਨਿਕਲਦਾ ਬਹੁਤ ਆ, ਪਰ ਇਹਦਾ ਦੂਈ ਵਾਰੀ ਚਾਕ ਮਰ ਜਾਂਦਾ।
ਅੱਜ ਅੱਜ ਜੱਗਾ ਵੀ ਪੈਸੇ ਲੈ ਕੇ ਆਏ ਜੋ ਤੇ ਸਟਾਲ ਵਾਲਿਆਂ ਦੇ, ਜਿਹੜਾ ਉਹ ਕਿਹੜੀ ਗਊਸ਼ਾਲਾ, ਉਹਨਾਂ ਦੇ ਕਾਰਡ ਲਾਤੀ 5 ਰੁਪਏ ਕੁਇੰਟਲ।
ਹੂੰ ਹੂੰ
ਮੈਂ ਕਿਹਾ ਫਲਾਣਾ ਪਾਪਾ ਮਿੱਟੇ ਉੱਤੇ ਗਾਂ ਨੂੰ ਨਹੀਂ ਗੇਰ ਲੱਗਣਾ ਤੁਹਾਡੇ ਵੱਲ ਲਾਉਂਦੇ ਪ੍ਰਧਾਨ ਕਾਟੋ।
ਪੱਕਾ ਉਹਨਾਂ ਅਸੂਲ ਆ, ਸਭ ਨੂੰ ਲਾਉਂਦੇ ਉਹ, ਕੱਲੇ ਨੂੰ ਨੀ ਲਾਈ।
ਹਾਂ, ਪਤਾ ਨਹੀਂ 5 ਰੁਪਏ ਕਿਲੋ ਮਗਰ ਫਲਾਣਾ ਮਗਰ, ਤਾਂ ਉਹ ਕਹਿੰਦਾ ਅੱਗੇ ਤੇਰੀ ਗੇਰ ਦਾ ਕੰਮ ਖਰਾਬ ਆ ਤੁਹਾਡਾ।
ਅੱਗੇ ਨੂੰ ਤਾਂ ਨਹੀਂ ਗੇਰਨਾ ਹੈਗਾ। ਹੁਣ ਜਾਂ ਕੋਈ ਨਹੀਂ ਪੁੱਛਦਾ ਫਿਰ ਗਊਸ਼ਾਲਾ 'ਚ ਵੀ ਜਾਣਾ ਪੈਂਦਾ। ਉੱਥੇ ਇੱਕ ਹੋਰ ਆ, ਸਵੇਰੇ 7 ਵਜੇ ਲੈ ਜਾ, 10 ਵਜੇ ਲੈ ਜਾ, ਫਾਇਦਾ ਵੀ ਆ।
ਗਊਸ਼ਾਲਾ 'ਚ ਵੀ ਜਾਣਾ ਫਿਰ ਹਾਂਜੀ, ਫਾਇਦਾ ਵੀ ਹੈ, ਵਿਕ ਜਾਂਦੀ ਹੈ।
ਠੀਕ ਨਹੀਂ ਗੱਲ? ਟੇਢੀ ਮੇਢੀ ਵੀ ਚੱਲਦੀ ਉੱਥੇ।
ਹਾਂ, ਇਹ ਤਾਂ ਹੈ, ਤਾਂ ਕਰਕੇ ਘੱਟ ਲਾਤੀ।
ਹਾਂ, ਹਲੇ ਤਾਂ ਗੰਨਾ ਨਹੀਂ ਲੈਂਦੇ ਉਹ। ਮੈਨੇਜਰ ਕਹਿੰਦਾ ਵੀ ਗੰਨਾ ਗਾਇਆਂ ਖਾਂਦੀਆਂ ਨਹੀਂ।
ਨਹੀਂ ਤਾਂ ਧੱਕਾ ਪਵੇ ਬਾਈ ਹੈ।
ਹਾਂ, ਮੈਂ ਕਿਹਾ ਤੁਸੀਂ ਗੰਨਾ 1 ਲੱਖ ਤੇ ਨਿਰਾ ਪਾਉਂਦੇ ਤਾਂ ਨਹੀਂ ਖਾ ਰਹੇ, ਖੁੱਲ੍ਹੀਆਂ ਭਰ ਦਿੰਦੇ।
ਇੱਕ ਦੇਖਿਆ ਬਾਈ ਮੈਂ ਪ੍ਰਧਾਨ ਦੇ ਖੇਤ 'ਚ ਬੋਰਡ ਲੱਗਿਆ ਮਾਲ ਵਾਲਾ, ਦੇਖੋ ਇੱਧਰ ਨੂੰ ਐਨ ਖੇਤ ਦੇ ਸਾਹਮਣੇ ਬਾਈ, ਜਦ ਆਪਾਂ ਇਹ ਆਉਂਦੇ ਆ ਬੇਲਾ ਰੋਡ ਤੇ ਆ ਖੱਤੀ ਦੇ ਸਾਹਮਣੇ ਹੀ ਹੈ
ਹਾਂ। ਹਾਂ, ਹੋਰ ਕਿਆ।
ਪਿੰਡ ਮਾਲਾ ਹੈ ਬਾਈ।
ਹਾਂ
ਇਹੀ ਬੋਰਡ ਬਚਿਆ ਵਾ ਮੈਂ ਕਹਿੰਦਾ ਆਪਣੇ ਉਧਰ ਵਾਲਾ ਟੇਢਾ ਜੀ ਹੋਏ ਪਏ।
ਹਾਂ, ਆਪਣੇ ਪਤਾ ਕਿਆ ਹੋਇਆ, ਮੈਂ ਤੀਏ ਪਹਿਰ ਆ ਗਿਆ, ਮੈਨੂੰ ਇਹਦਾ ਸ਼ਿਪ ਦਾ ਭਾਈ ਕਹਿੰਦਾ ਵੀ ਦੇਖ ਤੇਰੇ ਰਿਪੋਰਟ ਲੱਗ ਗਿਆ ਕਹਿੰਦਾ।
ਹਾਈ ਹਾਈ,
ਉਹ ਮੈਂ ਕਿਹਾ ਟਾਈਮ ਮੇਰੇ ਰਸਤੇ 'ਚ ਲਵਾਤਾ।
ਅੱਛਾ,
ਕਹਿੰਦਾ ਇੰਨੀ ਤਾਂ ਮੈਂ ਗੱਲੇ ਨਹੀਂ ਕਰੀ ਹੈਗੀ। ਕਹਿੰਦਾ ਇਹਨੇ ਮੈਂ ਦੇਖਿਆ ਨਹੀਂ ਹੈਗਾ।
ਇਹ ਲੱਗਦਾ ਹੋ ਗਿਆ
ਹਾਂ, ਲੱਗਦਾ ਹੋ ਗਿਆ, ਉਹਨੇ ਲੰਘਦਾ ਬਹੁਤ ਔਖਾ।
ਅੜਿੱਕਾ ਏ। ਚੱਲ ਬਾਈ ਦੇ ਦੇ ਗੇੜਾ ਫਿਰ, ਚੱਕ ਦੇ ਫੱਟੇ।
ਹੋਰ ਕਿਆ ਉਹਨੇ।
ਐਨ ਚੰਗਾ ਭੜਾਂਗਾ ਕਰਦੀਆਂ ਬਾਈ ਤਵੀਆਂ, ਦੇਖੋ ਪਹਿਲੀ ਵਾਰ 'ਚ ਪੂਰੀਆਂ ਤਿੱਖੀਆਂ ਏ।